ਡੰਡਾ ਚੱਕ, ਡੰਡਾ ਡੰਡਾ ਚੱਕਣਾ ਹੀ ਹੈ, ਚੱਕ ਡੰਡਾ ਟੁੱਟਿਆ ਪਿਆ।
ਮਸਲਾ ਭਾਜੀ ਕੁਛ ਨਹੀਂ ਗਾ, ਪਰਸੋਂ ਬਹਿਸਬਾਜ਼ੀ ਹੋਈ ਸੀ ਮਾੜੀ ਮਾੜੀ ਗੁਰਦੁਆਰੇ, ਗੁਰੂ ਘਰ ਨੂੰ ਲੈ ਕੇ ਡੈਡੀ ਨੂੰ ਗਾਲਾਂ ਕੱਢਦਾ ਸੀ ਬੰਦਾ ਬਲਦੇਵ ਸਿੰਘ। ਉਸ ਗੱਲ ਨੂੰ ਲੈ ਕੇ ਕੱਲ੍ਹ ਇਹ ਸਾਡੇ ਘਰੇ ਵੜੇ ਆ,
ਆ ਕੰਬਲ ਚੱਕ ਮੇਰਾ, ਚੱਕ ਕੰਬਲ ਚੱਕ ਤੂੰ।
ਧੱਕਾ ਮਾਰ ਕੇ ਸਾਡਾ ਗੇਟ ਤੋੜਿਆ, ਖੋਲ੍ਹਿਆ ਤੇ ਸਾਰੇ ਜਣੇ ਅੰਦਰ ਅਟੈਕ ਇਹਨਾਂ ਨੇ ਸਾਡੇ ਤੇ ਕੀਤਾ। ਬਲਦੇਵ ਸਿੰਘ ਨੇ ਮੇਰੀ ਮਾਤਾ ਦੇ ਪੈਪਾਂ ਮਾਰੀਆਂ, ਮੇਰੀ ਵਾਈਫ ਦੇ ਹੱਥੋਂ ਪਾਈ ਕੀਤੀ ਹੈ। ਉਹ ਪ੍ਰੈਗਨੈਂਟ ਨੇ ਸੱਤ ਮਹੀਨਿਆਂ ਦੇ, ਉਹਨਾਂ ਦੀ ਵੱਜੀ ਹੈ, ਦਰਦ ਹੋ ਹੋ ਰਿਹਾ। ਉਹ ਘਰੇ ਇਸ ਟਾਈਮ, ਪਰ ਦਵਾਈ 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 ਹੈ।
ਪਿਆਰਾਂ ਤੇ ਤੂੰ ਹੰਕਾਰੀ, ਆ ਡੰਡਾ ਤੇਰਾ ਹੈ ਤੇ ਇੱਥੋਂ ਖੋਇਆ ਕੌਣ? ਤੇ ਤੂੰ ਕਿਉਂ ਰੋਕਿਆ ਮੈਨੂੰ?
ਉਰੇ ਨਹੀਂ ਕਿਹਾ।
ਤੂੰ ਕਰ ਲਈ ਜਿਹੜਾ ਕਰਨਾ ਹੋਇਆ।
ਕਿਆ ਉਰੇ ਆ ਜਾ, ਅੰਦਰ ਲੈ ਜਾ ਇਹਨੂੰ।
ਹਰਵਿੰਦਰ ਸਿੰਘ ਹੈ ਜੀ।
ਡੈਡੀ ਦਾ ਨਾਮ?
ਤਾਰਾ ਸਿੰਘ।
ਕਿਹੜਾ ਪਿੰਡ ਹੈ?
ਹਿੰਮਤਪੁਰਾ।
ਕੀ ਮਸਲਾ ਹੈ?
ਮਸਲਾ ਭਾਜੀ ਕੁਛ ਨਹੀਂ ਗਾ, ਪਰਸੋਂ ਬਹਿਸਬਾਜ਼ੀ ਹੋਈ ਸੀ ਮਾੜੀ ਮਾੜੀ ਗੁਰਦੁਆਰੇ, ਗੁਰੂ ਘਰ ਨੂੰ ਲੈ ਕੇ ਡੈਡੀ ਨੂੰ ਗਾਲਾਂ ਕੱਢਦਾ ਸੀ ਬੰਦਾ ਬਲਦੇਵ ਸਿੰਘ। ਉਸ ਗੱਲ ਨੂੰ ਲੈ ਕੇ ਕੱਲ੍ਹ ਇਹ ਸਾਡੇ ਘਰੇ ਵੜੇ ਆ। ਇਹਦਾ ਡੈਡੀ ਸੁਰਜੀਤ ਸਿੰਘ ਸਨ of ਗੰਡਾ ਸਿੰਘ, ਨਾਲ ਇੱਕ ਇਹਦੇ ਅਣਪਛਾਤਾ ਬੰਦਾ ਹੋਰ ਹੈ। ਯੂਪੀ ਨੰਬਰ ਦੀ ਗੱਡੀ ਹੈ। ਮੈਂ ਘਰੇ ਸੀਗਾ ਉਸ ਟਾਈਮ, ਮੇਰੀ ਮੰਮਾ ਸੀ ਘਰੇ, ਤੇ ਇਹਨਾਂ ਨੇ ਧੱਕਾ ਮਾਰ ਕੇ ਸਾਡਾ ਗੇਟ ਤੋੜਿਆ, ਖੋਲ੍ਹਿਆ ਤੇ ਸਾਰੇ ਜਣੇ ਅੰਦਰ ਅਟੈਕ ਇਹਨਾਂ ਨੇ ਸਾਡੇ ਤੇ ਕੀਤਾ। ਬਲਦੇਵ ਸਿੰਘ ਨੇ ਮੇਰੀ ਮਾਤਾ ਦੇ ਪੈਪਾਂ ਮਾਰੀਆਂ, ਸਬੂਤ ਗਵਾਹ ਸਾਡੇ ਕੋਲ ਹੈਗੇ ਆ। ਅੱਗੇ ਜਾ ਕੇ ਇੱਕ ਜਿਹੜਾ ਬੰਦਾ ਸੁਰਜੀਤ ਸਿੰਘ ਨਾਲ, ਤੇ ਸੁਰਜੀਤ ਸਿੰਘ ਨੇ ਮੈਨੂੰ ਅੰਦਰ ਢਾਇਆ। ਉਸ ਤੋਂ ਬਾਅਦ ਬਲਦੇਵ ਸਿੰਘ ਨੇ ਇਹਨਾਂ ਨੂੰ ਛੱਡ ਕੇ ਮੇਰੀ ਮਾਤਾ ਨੂੰ ਮੇਰੀ ਵਾਈਫ ਦੇ ਹੱਥੋਂ ਪਾਈ ਕੀਤੀ ਹੈ। ਉਹ ਪ੍ਰੈਗਨੈਂਟ ਨੇ ਸੱਤ ਮਹੀਨਿਆਂ ਦੇ, ਉਹਨਾਂ ਦੀ ਵੱਜੀ ਹੈ, ਦਰਦ ਹੋ ਹੋ ਰਿਹਾ।
ਉਹ ਕਿੱਥੇ ਨੇ?
ਉਹ ਘਰੇ ਇਸ ਟਾਈਮ, ਪਰ ਦਵਾਈ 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 ਹੈ ਅੰਦਰ। ਇਹਨਾਂ ਨੇ ਫਿਰ ਮੈਨੂੰ
ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰਵਿੰਦਰ ਸਿੰਘ ਹੈ ਜੀ।
ਮਾਤਾ ਜੀ, ਕੀ ਨਾਮ ਹੈ?
ਜਗਮੀਤ ਕੌਰ।
ਅੱਛਾ ਮਾਤਾ ਜੀ, ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਇਹ ਹੋਈ ਹੈ ਬਈ ਵੀ ਮੁੰਡਾ ਪੱਠੇ ਲਈ ਆਉਂਦਾ ਸੀ, ਰਾਹ ਦੇ ਵਿੱਚ ਇਹਦੀ ਮਾਂ ਅੱਗੇ ਆ ਗਈ।
ਠੀਕ ਹੈ ਜੀ।
ਮੋਟਰਸਾਈਕਲ ਘੇਰ ਲਿਆ।
ਠੀਕ ਹੈ ਜੀ।
ਮਗਰੋਂ ਮੁੰਡਾ ਆਇਆ, ਉਹਨੇ ਆਉਣ ਸਾਰੇ ਨੂੰ ਇਹਦੇ ਪਿੱਛੇ ਦੋ ਡਾਂਗਾਂ ਮਾਰੀਆਂ।
ਹੂੰ। ਠੀਕ ਹੈ ਜੀ। ਤੇ ਕਾਰਨ ਕੀ ਸੀ ਲੜਾਂਗਾ ਮਾਰਨ ਦਾ ਜੀ?
ਕੋਈ ਕਾਰਨ ਗੁਰਦੁਆਰੇ ਪਹਿਲਾਂ ਮਾੜੀ ਮੋਟੀ ਤੂੰ ਮੈਂ ਹੋਈ ਸੀ ਇੱਕ ਦਿਨ ਪਹਿਲਾਂ।
ਕਿਸ ਗੱਲ ਲੈ ਕੇ?
ਉਹ ਸਾਡਾ ਮੇਰੇ ਘਰ ਵਾਲਾ ਪ੍ਰਧਾਨ ਸੀ, ਉਸ ਨੂੰ ਗਾਲਾਂ ਦਿੰਦਾ ਸੀ ਉਹ ਮੁੰਡਾ, ਭੈਣਾਂ ਮਾਵਾਂ ਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ
ਤੇ ਅੱਜ ਸਵੇਰੇ ਲੜਾਈ ਹੋਈ ਸੀ, ਕੱਲ੍ਹ ਹੋਈ ਸੀ ਲੜਾਈ ਤੁਹਾਡੀ?
ਕੱਲ੍ਹ ਚਾਰ ਵਜੇ।
ਅੱਛਾ ਜੀ, ਦਾਖਲ ਕਦੋਂ ਹੋਏ ਤੁਸੀਂ?
ਕੱਲ੍ਹ ਚਾਰ ਵਜੇ ਬਸ ਆ ਗਏ ਪੰਜ ਕੁ ਵਜੇ।
ਠੀਕ ਹੈ ਜੀ। ਤੇ ਤੁਹਾਡੇ ਕੀ ਮਾਰਿਆ ਜੀ ਉਹਨਾਂ ਨੇ?
ਤੇ ਮੇਰੇ ਬਈ ਲੋਹੇ ਵਾਲੀਆਂ ਪਾਈਪਾਂ ਸੀ ਉਹਨਾਂ ਕੋਲ।
ਠੀਕ ਹੈ ਜੀ।
ਬਲਦੇਵ ਸਿੰਘ ਨੇ ਮਾਰੀਆਂ, ਮੇਰੇ ਹੁੱਜਾਂ ਮਾਰੀਆਂ, ਬਾਂਹ ਦੇ ਉੱਤੇ ਮਾਰੀਆਂ, ਦੋ ਪਾਈਪਾਂ ਇੱਧਰ ਮਾਰੀਆਂ, ਛਾਤੀ 'ਚ ਹੁੱਜਾਂ ਮਾਰੀਆਂ, ਸਿਰ 'ਚ ਵੀ ਮਾਰੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਸਰ ਹੀ ਨਹੀਂ ਛੱਡੀ ਕੋਈ, ਸਾਰੀਆਂ ਹੀ ਉਹਨੇ ਬਹੁਤ ਮਾਰੇ ਮੇਰੇ।
ਇਹ ਕਾਰਵਾਈ ਦੀ ਕੀ ਮੰਗ ਕਰਦੇ?
ਕਾਰਵਾਈ ਬਸ ਸਾਡਾ ਪ- ਫੈਸਲਾ ਸਾਨੂੰ ਹੋਣਾ ਚਾਹੀਦਾ ਸਾਨੂੰ, ਜਿਵੇਂ ਸਾਡੀ ਉਹਨੇ ਘਰੇ ਆ ਕੇ ਬੇਇੱਜ਼ਤੀ ਕੀਤੀ ਆ, ਹੂੰ, ਘਰੇ ਆ ਕੇ ਸਾਨੂੰ ਕੁੱਟਮਾਰ ਕੀਤੀ ਆ।
ਹੂੰ। ਠੀਕ।
ਸਾਡਾ ਹੋਣਾ ਚਾਹੀਦਾ ਕੁਛ ਨਾ ਕੁਛ ਬਣਨਾ ਚਾਹੀਦਾ।
ਠੀਕ ਹੈ ਜੀ।
ਹਾਂਜੀ ਬਾਈ ਜੀ, ਤੁਹਾਡੀ ਜਿਹੜੀ ਲੜਾਈ ਹੋਈ ਆ ਕੱਲ, ਕਿਸ ਗੱਲ ਲੈ ਕੇ ਹੋਈ ਤੁਹਾਡੀ?
ਇਹ ਜੀ ਅਸੀਂ ਸਾਡੇ ਪਿੰਡ ਜੀ ਨਗਰ ਕੀਰਤਨ ਸੀਗਾ ਜੀ। ਉਦੋਂ ਬਾਅਦ ਸ਼ਾਮ ਨੂੰ ਅਸੀਂ ਗੁਰੂ ਘਰ ਕੀਰਤਨ ਕਰਾਉਂਦੇ ਸੀਗੇ ਜੀ, ਅਤੇ ਉਹ ਸਾਡੇ ਪ੍ਰਧਾਨ ਸਾਹਿਬ ਹੈਗੇ ਬਾਬਾ, ਅਤੇ ਇੱਕ ਉਹਨਾਂ ਦਾ ਲੜਕਾ ਜੀ, ਨਸ਼ੇੜੀ ਹੈਗਾ ਲੜਕਾ ਜੀ, ਉਹਨਾਂ ਦੇ ਪੂਰਾ ਰੱਜਿਆ ਸੀ ਗੋਲੀਆਂ ਦਾ ਜੀ। ਠੀਕ ਹੈ ਜੀ, ਫੁੱਲ ਚਾਹੇ ਪਿੰਡ 'ਚੋਂ ਪੁੱਛ ਲਓ ਜੀ, ਤਿੰਨ ਹਜ਼ਾਰ ਦੇ ਕੈਪਸੂਲ ਖਾਂਦਾ ਜੀ। ਉਹ ਰੱਜਿਆ ਅਤੇ ਉਹਨੇ ਆ ਕੇ ਕੀ ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਤੁਹਾਡਾ ਨਾਮ ਕੀ ਹੈ?
ਅਤੇ ਉਹਨੇ ਆ ਕੇ ਕੀਰਤਨ ਬੰਦ ਕਰਾਤਾ ਜੀ। ਅਤੇ ਸਾਡੇ ਪਿੰਡ ਦੇ ਸਰਪੰਚਾਂ ਦਾ ਮੁੰਡਾ ਹੈਗਾ ਜੀ ਅਮਨਦੀਪ ਅਮਨਦੀਪ ਉਹਨੇ ਕਿਹਾ ਵੀ ਤੁਸੀਂ ਕਿਉਂ ਬੰਦ ਕਰਾਇਆ? ਉਹਨੂੰ ਤਾਂ ਕੁਛ ਕਿਹਾ ਨਹੀਂ ਗਾ ਜੀ, ਅਤੇ ਆ ਕੇ ਮੇਰੇ ਥੱਪੜ ਮਾਰਤਾ ਜੀ। ਅਸੀਂ ਚਲੋ ਸ਼ਾਮ ਨੂੰ ਉਹਨਾਂ ਨੇ ਰਾਤ ਨੂੰ ਥੱਪੜ ਮਾਰਤਾ ਸੀ, ਆਪਾਂ ਉਹਦੇ ਘਰੇ ਆ ਗਏ ਜੀ। ਸ਼ਾਮ ਨੂੰ ਅਸੀਂ ਆਪਦੇ ਘਰੇ ਆ ਕੇ ਰਾਤ ਨੂੰ ਸੌਂ ਗਏ ਜੀ। ਤੜਕੇ ਸਵੇਰੇ ਉੱਠੇ, ਗਲੀ 'ਚ ਡਾਂਗਾਂ ਲੈ ਕੇ ਗੇੜੇ ਮਾਰਨ ਲੱਗ ਗਏ ਜੀ, ਅਸੀਂ ਕੁੱਟਾਂਗੇ ਮੁੰਡੇ ਨੂੰ, ਐਂ ਕਰਾਂਗੇ ਮੇਰੇ ਵਾਸਤੇ ਕਹਿੰਦੇ। ਅਸੀਂ ਫਿਰ ਵੀ ਨਹੀਂ ਬੋਲੇ ਜੀ, ਅਤੇ ਅਸੀਂ ਆਪੋ ਆਪਦੇ ਕੰਮ ਧੰਦੇ ਕਰਦੇ ਰਹੇ। ਗੁਰਦੁਆਰੇ ਪਾਠ ਸੀਗਾ, ਅਸੀਂ ਉੱਥੇ ਵੀ ਨਹੀਂ ਗਏ ਜੀ ਭੋਗ 'ਤੇ। ਅਸੀਂ ਆਖਿਆ ਵੀ ਕਿਉਂ ਜਾਈਏ, ਲੜਾਈ ਹੋ ਗਈ ਐਵੇਂ ਵੀ ਕੱਲ੍ਹ ਨੂੰ ਗੱਲ ਹੋਰ ਬਣ ਜਾਂਦੀ ਗੁਰੂ ਘਰ ਦੀ। ਅਤੇ ਅਸੀਂ ਆਪੋ ਆਪਦੇ ਕੰਮ ਧੰਦੇ ਲੱਗੇ ਰਹੇ।
ਬਾਬਾ ਜੀ, ਕੀ ਨਾਮ ਹੈ?
ਸੁਰਜੀਤ ਸਿੰਘ।
ਡੈਡੀ ਦਾ ਨਾਮ?
ਗੰਡਾ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਹਿੰਮਤਪੁਰਾ।
ਅੱਛਾ, ਇਹ ਕੀ ਮਾਮਲਾ ਹੈ ਤੁਹਾਡੇ ਨਾਲ ਅੱਜ ਸਵੇਰੇ?
ਮਾਮਲਾ ਕੱਲ੍ਹ ਨਗਰ ਕੀਰਤਨ ਸੀ ਬਾਈ।
ਠੀਕ ਹੈ ਜੀ।
ਨਗਰ ਕੀਰਤਨ ਦੇ ਵਿੱਚ ਚੱਲੀ ਗਿਆ ਚੱਲੀ ਗਿਆ ਸ਼ਾਮ ਨੂੰ ਕੀ ਹੈ, ਜਦੋਂ ਨਗਰ ਕੀਰਤਨ ਖਤਮ ਹੋਇਆ ਤਾਂ ਉੱਥੇ ਕੰਮ ਨਿਬੜਦਾ ਦੱਸਿਆ, ਮੇਰੇ ਚਾਚੇ ਦੇ ਮੁੰਡੇ ਨੇ ਮੇਰੇ ਬੇਟੇ 'ਤੇ ਲਫੇੜਾ ਮਾਰਿਆ। ਉਹ ਸਾਰੇ ਕਹਿਣ ਲੱਗੇ ਵੀ ਗਲਤ ਕਰਿਆ ਤੂੰ, ਲਫੇੜਾ ਕਿਉਂ ਮਾਰਿਆ, ਤਾਂ ਗਲਤੀ ਹੈ ਤੇਰੀ, ਨਹੀਂ ਤਾਂ ਕੰਮ ਤੁਹਾਡਾ ਬਲਦ ਜੂਗਾ ਅਤੇ ਗੱਲ ਨੂੰ ਇੱਥੇ ਠੱਪੋ। ਤਾਂ ਉਹ ਮੇਰੀ ਚਾਚੀ ਕਹਿਣ ਲੱਗੀ ਵੀ ਸਾਡੇ ਕਿਹੜਾ ਚੂੜੀਆਂ ਪਾਈਆਂ, ਫਿਰ ਕੰਮ ਵਧੂ ਤਾਂ ਵੱਧ ਜੇ। ਕੱਲ੍ਹ ਫਿਰ ਖੇਤੋਂ ਪੱਠੇ ਲੈਣ ਆਇਆ, ਬਾਹਰ 'ਚ ਆ ਕੇ ਫਿਰ ਮੋਟਰਸਾਈਕਲ ਰੋਕ ਕੇ ਰਿਛਾਂ ਦੇਣ ਲੱਗ ਗਿਆ। ਮੇਰੇ ਘਰ ਦੀ ਨੇ ਰੋਕਿਆ ਉਹਨੂੰ ਵੀ ਜਾਂਦਾ ਰਹਿ, ਤੂੰ ਟਿਕ ਜਾ ਹੁਣ। ਨਹੀਂ ਟਿਕਿਆ। ਇਹ ਮਾਂ ਪੁੱਤ ਸਾਡੇ ਘਰੇ ਵੜ ਗਏ। ਘਰੇ ਵੜ ਕੇ ਮੇਰੇ ਮੁੰਡੇ ਦੇ ਇੱਟ ਮਾਰੀ ਸਿਰ 'ਚ, ਬੇਹੋਸ਼ ਕਰਕੇ ਸੁੱਟ ਗਏ। ਘਰ ਵਾਲੀ ਦੇ ਵੀ ਮਾਰ ਗਏ ਸੋਟੀਆਂ ਅਤੇ ਭੱਜ ਗਏ। ਮੈਂ ਖੇਤ ਸੀ, ਮੈਨੂੰ ਫੋਨ ਕਰਿਆ, ਮੈਂ ਆਇਆ ਖੇਤੋਂ। ਫਿਰ ਆ ਕੇ ਜਦੋਂ ਸਾਡਾ ਹੋਇਆ ਆਫਾ ਦਫੀ ਤਾਂ ਮਾੜਾ ਮੋਟਾ, ਅਤੇ ਫਿਰ ਅਸੀਂ ਇਹਨੂੰ ਮੈਂ ਮੁੰਡੇ ਨੂੰ ਚੱਕ ਕੇ ਹੋਸਪਿਟਲ।
ਲੜਾਈ ਕਿਸ ਗੱਲ ਨੂੰ ਲੈ ਕੇ ਹੋਈ ਸੀ ਤੁਹਾਡੀ?
ਲੜਾਈ ਬਸ ਉਹ ਕੋਈ ਕਿਸੇ ਵੀ ਕ- ਕਹਾਣੀ ਦੀ ਸਲਾਹ ਕਰਕੇ ਲੱਪੜ ਮਾਰਿਆ ਮੇਰੇ ਮੁੰਡੇ ਤੇ ਇਹਨੇ।
ਗੁਰਦੁਆਰੇ ਲੈ ਕੇ ਕੋਈ ਮਾਮਲਾ ਸੀ?
ਕੋਈ ਮਾਮਲਾ ਨਹੀਂ ਸੀਗਾ, ਕੁਛ ਵੀ ਨਹੀਂ ਸੀਗਾ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਹਾਂਜੀ ਹਾਂ, ਕਾਰਵਾਈ ਦੀ ਤਾਂ ਬਸ ਆਹੀ ਹੈ ਵੀ ਇਹਦਾ ਕੋਈ ਇਨਸਾਫ ਹੋਣਾ ਚਾਹੀਦਾ।
ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਤੁਹਾਡੀ ਕੋਈ?
ਨਾ, ਕੋਈ ਚੱਲਦੀ ਨਹੀਂ, ਅਸੀਂ ਆਪਸ ਵਿੱਚ ਪਰਿਵਾਰ ਹੀ ਹਾਂ।
ਠੀਕ ਹੈ ਜੀ, ਇਹੀ ਮਸਲਾ। ਉਸ ਤੋਂ ਬਾਅਦ ਸਾਡੇ ਪਿੰਡ ਦੇ ਜਿਹੜੇ ਬੰਦੇ ਸੀ, ਗੁਆਂਢੀ ਸੀ, ਚਾਰ ਬੰਦੇ ਹੈਗੇ ਆ, ਉਹਨਾਂ ਨੇ ਸਾਨੂੰ ਆ ਕੇ ਛੁਡਾਏ ਆ। ਉਸ ਤੋਂ ਬਾਅਦ ਮੇਰੇ ਪਾਪਾ ਆਏ ਆ ਨਾਲ ਉਹਨਾਂ ਦੇ, ਉਹਨਾਂ ਨੇ ਆ ਕੇ ਸਾਨੂੰ ਛੁਡਾਏ ਆ।
ਤੁਹਾਡੀ ਕੋਈ ਪੁਰਾਣੀ ਖੁੱਲੀ ਚੱਲ ਰਹੀ ਹੈ?
ਨਹੀਂ ਜੀ, ਕੋਈ ਪੁਰਾਣੀ ਖੁੰਦਕ ਨਹੀਂ। ਚਾਚੇ ਤਾਏ ਦੇ ਆ, ਆਂਢੀ ਗੁਆਂਢੀ ਆ, ਆਹਮਣੇ ਸਾਹਮਣੇ ਘਰ ਹੈ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਮਾਤਾ ਦੇ ਸੱਟਾਂ ਵੱਜੀਆਂ, ਮੇਰਾ ਸਿਰ ਪੱਟਿਆ, ਦੇਖੋ ਟਾਂਕੇ ਲੱਗੇ ਪੰਜ ਛੇ, ਤੇ ਮੇਰੀ ਮਾਤਾ ਦੇ ਜਿਹੜੇ ਆ ਪੂਰੇ ਹੋਏ ਆ, ਸਟਿਚ ਹੋਏ ਜਿਹੜੇ ਲ- ਲੱਗੀਆਂ ਚੋਟਾਂ ਉਹਨਾਂ ਦੀ ਇੱਥੇ ਅੱਖ ਤੇ ਲੱਗੀ ਹੈ, ਹੈਂਡ ਇੰਜਰੀ ਹੈ ਜਿਹੜੀ ਕਰ।
ਕਿੰਨੇ ਵਜੇ ਦਾ ਸਮਾਂ ਸੀ?
ਹਾਂਜੀ, ਸ਼ਾਮੀ ਸਾਢੇ ਚਾਰ ਵਜੇ।
ਕਿੰਨੇ ਵਜੇ? ਜਿਹੜੀ ਤੁਹਾਡੀ ਜਨਾਨੀ ਦੇ ਕਿੰਨੇ ਮਾਰ ਕੇ?
ਬਲਦੇਵ ਸਿੰਘ ਪੁੱਤਰ ਸੁਰਜੀਤ ਸਿੰਘ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਪੈਪ ਸੀ ਲੋਹੇ ਦੀ, ਇੱਕ ਡੰਡਾ ਸੀ, ਹੋਰ ਸੀ ਪਰ ਸਾਨੂੰ ਨਹੀਂ ਜਲਦਬਾਜ਼ੀ 'ਚ ਪਤਾ ਲੱਗਿਆ, ਪਰ ਸੀ ਤੇਜ਼ ਹਥਿਆਰ ਇਹਨਾਂ ਕੋਲ।
ਕਿੰਨੇ ਵਜੇ ਦਾ ਸਮਾਂ ਸੀ?
ਸਾਢੇ ਚਾਰ ਵਜੇ ਸ਼ਾਮ ਨੂੰ ਕੱਲ੍ਹ।